ਨਗਰ ਪੰਚਾਇਤ ਦੀਆਂ ਦੋ ਵਾਰਡਾਂ ਤੇ ਜਿਮਨੀ ਚੋਣਾਂ ਨੂੰ ਲੈ ਕੇ ਸਰਗਰਮੀਆਂ ਤੇਜ਼ ਹੋ ਗਈਆਂ ਨੇ। ਦੱਸ ਦਈਏ ਕਿ ਅਜਨਾਲਾ ਦੇ ਵਿੱਚ ਨਗਰ ਪੰਚਾਇਤ ਦੀਆਂ ਦੋ ਵਾਰਡਾਂ ਤੇ ਜਿਮਨੀ ਚੋਣਾਂ ਨੂੰ ਲੈ ਕੇ ਹੁਣ ਸਰਗਰਮੀਆਂ ਕਾਫੀ ਜ਼ਿਆਦਾ ਤੇਜ਼ ਨੇ ਤੇ ਇਸੇ ਵਿਚਾਲੇ ਅਜਨਾਲਾ ਦੇ ਵਿੱਚ ਬੀਜੇਪੀ ਓਬੀਸੀ ਮੋਰਚਾ ਦੇ ਪੰਜਾਬ ਪ੍ਰਧਾਨ ਤੇ ਸਾਬਕਾ ਵਿਧਾਇਕ ਬੋਨੀ ਅਮਰਪਾਲ ਸਿੰਘ ਅਜਨਾਲਾ ਦੀ ਅਗਵਾਈ ਦੇ ਵਿੱਚ ਵਾਰਡ ਨੰਬਰ ਸੱਤ ਦੇ ਵਿੱਚ ਪਲੇਠੀ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਬੋਨੀ ਅਜਨਾਲਾ ਦੇ ਵੱਲੋਂ ਪ੍ਰਿਆ ਰਾਣੀ ਨੂੰ ਵਾਰਡ ਨੰਬਰ ਸੱਤ ਤੋਂ ਭਾਜਪਾ ਹਾਈਕਮਾਨ ਤੋਂ ਉਮੀਦਵਾਰ ਐਲਾਨੇ ਜਾਣ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਤੇ ਇੱਥੇ ਦੱਸ ਦਈਏ ਕਿ ਇਸ ਮੌਕੇ ਉਹਨਾਂ ਦਾ ਕਹਿਣਾ ਹੈ ਕਿ ਮੈਂ ਧੰਨਵਾਦੀ ਹਾਂ ਬੀਜੇਪੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਅਜਨਾਲਾ ਦੀ ਵਾਰਡ ਨੰਬਰ ਸੱਤ ਤੋਂ ਪ੍ਰਿਆ ਰਾਣੀ ਨੂੰ ਟਿਕਟ ਦੇ ਕੇ ਉਮੀਦਵਾਰ ਐਲਾਨਿਆ ਤੇ ਉਹਨਾਂ ਸਭ ਨੂੰ ਅਪੀਲ ਕੀਤੀ ਹੈ ਕਿ ਸਹੀ ਤੇ ਗਲਤ ਦੀ ਪਰਖ ਕਰਕੇ ਪ੍ਰਿਆ ਰਾਣੀ ਨੂੰ ਵੋਟਾਂ ਪਾ ਕੇ ਜਿਤਾਇਆ ਜਾਵੇ। ਇਸ ਮੌਕੇ ਵਾਰਡ ਨੰਬਰ ਸੱਤ ਤੋਂ ਉਮੀਦਵਾਰ ਪ੍ਰਿਆ ਰਾਣੀ ਨੇ ਬੀਜੇਪੀ ਲੀਡਰਸ਼ਿਪ ਤੇ ਬੋਨੀ ਅਮਰਪਾਲ ਸਿੰਘ ਅਜਨਾਲਾ ਦਾ ਧੰਨਵਾਦ ਕੀਤਾ।
ਮੈਂ ਧੰਨਵਾਦੀ ਹਾਂ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਆਪਣੇ ਲੀਡਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਸਾਡੇ ਸੱਤ ਨੰਬਰ ਵਾਰਡ ਅਜਨਾਲਾ 'ਚ ਸਾਡੀ ਭੈਣ ਪ੍ਰਿਆ ਰਾਣੀ ਜੀ ਨੂੰ ਟਿਕਟ ਦੇ ਕੇ ਨਵਾਜਿਆ। ਦੀਵਾਨ ਜੀ ਦੇ ਨੌਂ ਨੇ ਸਮੁੱਚਾ ਇਹਨਾਂ ਦਾ ਪਰਿਵਾਰ ਆ। ਮੈਂ ਇਹਨਾਂ ਨੂੰ ਮੈਂ ਸਾਰਿਆਂ ਅੱਗੇ, ਖਾਸ ਕਰਕੇ ਵਾਰਡ ਨੰਬਰ ਸੱਤ ਦੇ ਸਮੁੱਚੇ ਅਜਨਾਲੇ ਸ਼ਹਿਰ ਦੇ ਨਿਵਾਸੀਆਂ ਨੂੰ, ਨਗਰ ਪੰਚਾਇਤ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦਿਓ। ਤੇ ਅੱਜ ਮੌਕਾ ਜੇ ਕਿ ਜਿਹੜਾ ਇਹ ਮੁੱਢ ਇਹ ਅਜਨਾਲੇ ਪੰਜ ਨੰਬਰ ਤੇ ਸੱਤ ਨੰਬਰ ਵਾਰਡ ਵਾਲਿਆਂ ਨੂੰ, ਵੋਟਰਾਂ ਨੂੰ ਮਿਲਿਆ ਜੇ, ਇਹ ਤੁਹਾਂ ਫੈਸਲਾ ਕਰਨਾ ਜੇ, ਤੁਹਾਡੀ ਵੋਟ ਨੇ ਫੈਸਲਾ ਕਰਨਾ ਜੇ ਕਿ ਆਉਣ ਵਾਲੇ ਜਿਹੜੇ ਦੋ ਸਾਲ ਬਾਅਦ ਵਿਧਾਨ ਸਭਾ ਦੇ ਚੋਣਾਂ ਆਉਣੀਆਂ, ਸਾਲ ਬਾਅਦ ਤੁਹਾਡੀ ਫਿਰ ਇਹ ਨਗਰ ਪੰਚਾਇਤ ਦੀ ਚੋਣ ਆਉਣੀ ਆ, ਇਹ ਤੁਹਾਡੀਆਂ ਵੋਟਾਂ ਨੇ ਫੈਸਲਾ ਕਰਨਾ ਜੇ। ਤੇ ਮੇਰੀ ਹੱਥ ਜੋੜ ਕੇ ਬੇਨਤੀ ਜੇ, ਆਪਣੀ ਇੱਕ ਇੱਕ ਕੀਮਤੀ ਵੋਟ, ਸਾਡੇ ਬੋਲਣ ਨਾਲ ਵੋਟਾਂ ਨਹੀਂ ਜੇ ਪੈਣੀਆਂ, ਵੋਟਾਂ ਤੁਹਾਡੀ ਮਿਹਨਤ ਨਾਲ, ਤੁਹਾਡੀ ਲਿਆਕਤ ਨਾਲ ਪੈਣੀਆਂ ਜੇ। ਇੱਕ ਇੱਕ ਆਪਣੀ ਸਾਡੀ ਕੀਮਤੀ ਵੋਟ ਇਸ ਪਰਿਵਾਰ ਨੂੰ ਪਵਾ ਕੇ ਇਸ ਕਾਮਯਾਬ ਬਣਾਓ, ਤਾਂ ਜੋ ਇਹ ਆਪਾਂ ਨਹੀਂ ਰੱਖ ਸਕੀਏ ਕਿ ਆਉਣ ਵਾਲੀ ਠੱਲ ਪਾ ਸਕੀਏ। ਇਹ ਜਿਹੜੇ ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਾਂ, ਖਾਸ ਕਰਕੇ ਅਜਨਾਲਾ ਨਿਵਾਸੀਆਂ ਨੂੰ ਵੀ, ਆਪਾਂ ਅਕਾਲੀਆਂ ਨੂੰ ਵੀ ਮੌਕਾ ਦੇ ਕੇ ਵੇਖ ਲਿਆ, ਆਪਾਂ ਕਾਂਗਰਸ ਨੂੰ ਵੀ ਮੌਕਾ ਦੇ ਕੇ ਵੇਖ ਲਿਆ, ਆਪਾਂ ਆਮ ਸਰਕਾਰ ਨੂੰ ਵੀ ਪ- ਮੌਕਾ ਦੇ ਕੇ ਵੇਖ ਲਿਆ। ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਜ਼ਰੂਰ ਦਿਓ। ਜਿਹੜੀਆਂ ਜੋ ਘਰ ਘਰ ਦੀ ਆ ਇਹ ਗੁੰਡਾਗਰਦੀਆਂ, ਬਦਮਾਸ਼ੀਆਂ, ਨਸ਼ੇ ਠੱਲ ਪਾਉਣਾ, ਇਹ ਸਿਰਫ ਇੱਕੋ ਹੀ ਪਾਰਟੀ ਕਰ ਸਕਦੀ ਹੈ, ਜੋ ਯੂਪੀ 'ਚ ਬੀਜੇਪੀ ਨੇ ਕੀਤਾ। ਬਹੁਤ ਬਹੁਤ ਧੰਨਵਾਦ।
ਇਹ ਜੋ ਸਾਨੂੰ ਬੀਜੇਪੀ ਵੱਲੋਂ ਅੱਜ ਸੀਟ ਦਿੱਤੀ ਗਈ ਆ, ਜੋ ਸਾਨੂੰ ਉਹਨਾਂ ਨੇ ਇਸ ਕਾਬਿਲ ਸਮਝਿਆ ਵਾ ਕਿ ਸਾਨੂੰ ਉਹਨਾਂ ਨੇ ਆਪਣੇ ਇਹਨਾਂ ਵਾਰਡ ਨੰਬਰ ਸੱਤ ਤੋਂ ਉਮੀਦਵਾਰ ਚੁਣਿਆ ਵਾ। ਤੁਸੀਂ ਸਾਨੂੰ ਆਪਣਾ ਕੀਮਤੀ ਵੋਟ ਪਾ ਕੇ ਤੁਸੀਂ ਸਾਨੂੰ ਕਾਮਯਾਬ ਕਰੋ, ਫਿਰ ਆਉਣ ਵਾਲੇ ਸਮੇਂ ਵਿੱਚ ਸਾਡੇ ਕੰਮ ਬੋਲਣਗੇ। ਤੁਸੀਂ ਸਾਨੂੰ ਆਪ ਖੁਦ ਕਹੋਗੇ ਕਿ ਅਸੀਂ ਮਤਲਬ ਕਿ ਆਪ ਤੁਸੀਂ ਸਾਨੂੰ ਆਪ ਉਮੀਦਵਾਰ ਚੁਣੋਗੇ। ਤੋ ਸਾ ਇਹੋ ਰ- ਮਾ ਤੁਹਾਡੇ ਅੱਗੇ ਰਿਕੁਐਸਟ ਆ ਕਿ ਆਪਣਾ ਕੀਮਤੀ ਵੋਟ ਪਾ ਕੇ ਸਾਨੂੰ ਕਾਮਯਾਬ ਕਰੋ।
ਨਗਰ।